ਨਾ ਹਰਜੀਤ ਕਿਸੇ ਨੇ ਬਣਨਾ, ਨਾ ਗੱਗੀ ਲੋਪੋ ਕਿਸੇ ਨੇ ਬਣਨਾ।
ਹਾਂ ਬਾਈ।
ਨਾ ਸੁਖਮਨ ਚੋਹਲਾ ਬਣਨਾ।
ਹਾਂ ਬਾਈ।
ਨਾ ਹੀ ਬਣਨਾ ਵਾ ਉਹ ਨੰਗਲਾਂ ਵਾਲਾ।
ਨੰਗਲਾਂ ਬੰਗਲਾ ਸੰਧੀ। ਹਾਂ।
ਉਹ ਵੀ ਨਹੀਂ ਕਿਸੇ ਨੇ ਬਣਨਾ।
ਇਸ ਦੁਨੀਆ ਤੇ ਰੋਜ਼ ਨਹੀਂ ਆਉਣਾ ਮਨ ਨੂੰ ਇਹ ਸਮਝਾ ਲਾ, ਲੱਖਾਂ ਵਿੱਚੋਂ ਇੱਕ ਜੰਮਦਾ ਇਹ ਬਾਜੇਖਾਨੇ ਵਾਲਾ।
ਬਾਜੇਖਾਨੇ ਵਾਲਾ, ਬਾਜੇਖਾਨੇ ਵਾਲਾ ਇੱਕ ਹੀ ਆ ਲੱਖਾਂ 'ਚ। ਮੈਂ ਤਾਂ ਨਾ ਗੋਪੇ ਨੂੰ ਜਾਣਦਾ ਸੀ, ਨਾ ਬਬਲੂ ਨੂੰ ਜਾਣਦਾ ਸੀ। ਮੈਂ ਉੱਥੇ ਗਿਆ ਜਦੋਂ, ਮੈਂ ਕਿਹਾ ਯਾਰ ਮੈਨੂੰ ਜਿੰਨੇ ਬੰਦਿਆਂ ਨੇ ਸੱਦਿਆ ਮਿਲਾ ਤਾਂ ਦਿਓ।
ਹਾਂ, ਫੇਰ?
ਮੈਂ ਜਦੋਂ ਧੰਨਵਾਦ ਕੀਤਾ ਗਰਾਊਂਡ 'ਚ, ਮੈਨੂੰ ਗੋਪਾ ਕਹਿੰਦਾ, "ਬਾਈ ਸਾਡਾ ਧੰਨਵਾਦ ਨਾ ਕਰ ਤੂੰ, ਧੰਨਵਾਦ ਪਰਮਾਤਮਾ ਦਾ, ਤੇਰੀ ਮਿਹਨਤ ਤੈਨੂੰ ਲੈ ਕੇ ਆਈ।" ਉਹ ਬੰਦਿਆਂ ਨੇ ਬੜਾ ਮਾਣ ਮੈਨੂੰ ਦਿੱਤਾ। ਹਾਂ। ਨਾ ਹਰਜੀਤ ਆਉਂਦਾ ਹੁੰਦਾ ਸੀ ਖੇਡਣ ਸਾਡੇ ਪਿੰਡ।
ਜੀ ਬਾਈ।
ਤੇ ਹਰਜੀਤ ਨੇ ਕਹਿਣਾ ਨੈਸ਼ਨਲ ਸਟਾਈਲ ਵੀ ਖੇਡਣੀ ਅਸੀਂ। ਹਾਂਜੀ। ਤੇ ਪੰਜਾਬ ਸਟਾਈਲ ਵੀ ਖੇਡਣੀ।
ਜੀ।
ਉਦੋਂ ਗਰਾਊਂਡ ਖੇਡ ਕੇ ਬੰਦ ਕਰਦੇ ਹੁੰਦੇ ਸੀ।
ਕਿਆ ਬਾਤ।
ਹੁਣ ਨਹੀਂ ਕਿਸੇ ਪਲੇਅਰ ਨੂੰ ਪਤਾ ਵੀ ਗਰਾਊਂਡ ਬੰਦ ਕੀ ਕਰਨਾ। ਦਿਲਾਵਰ ਬਾਈ ਨੇ ਮੈਨੂੰ, ਉਹਨੂੰ ਚੇਤਾ ਬਹੁਤ ਭੁੱਲਦਾ ਦਿਲਾਵਰ ਬਾਈ ਨੂੰ।
ਹਾਂਜੀ।
ਉਹਨੇ ਮੈਨੂੰ ਲੈ ਕੇ ਆਉਣਾ ਤੇ ਉਹਨੂੰ ਚੇਤਾ ਹੀ ਭੁੱਲ ਗਿਆ ਏਅਰਪੋਰਟ ਤੋਂ ਲਿਆਉਣ ਦਾ। ਤੇ ਮੈਂ ਫਿਰ ਉੱਥੇ ਬਾਬਾ ਮੈਨੂੰ ਮੇਰੇ ਨਾਲ ਸੀਗਾ, ਲਾਂਗਰੀ ਆਇਆ, ਹਾਂ। ਉਹਦੇ ਨਾਲ ਮੈਂ ਉੱਥੇ ਰਾਤ ਨੂੰ ਗੁਰਦੁਆਰਾ ਸਾਹਿਬ, ਗੁਰਦੁਆਰੇ ਮੈਂ ਸੀ ਉਹਦੇ ਨਾਲ, ਉਹੀ ਮੈਨੂੰ ਲੈ ਗਿਆ ਉੱਥੇ।
ਕਿੱਥੋਂ ਦੀ ਗੱਲ?
ਧੰਨਾ ਭਗਤ। ਹਾਂ। ਉਹਦਾ ਤਾਂ ਸਾਰੀ ਦੁਨੀਆ ਨੂੰ ਪਤਾ ਵਾ।
ਹਾਂ, ਧੰਨਾ ਭਗਤ।
ਇਹ ਦੂਜਾ ਹਰਜੀਤ ਬਰਾੜ ਕਿਤੇ ਮੇਰੇ ਇਕੱਲੇ ਦਾ ਫੇਵਰੇਟ ਨਹੀਂ, ਸਾਰੀ ਦੁਨੀਆ ਦਾ ਫੇਵਰੇਟ।
ਹਾਂ, ਆਹ ਗੱਲ ਦਿਲ ਲੱਗਦੀ ਗੱਲ।
ਦਾ ਨਹੀਂ।
ਹਾਂ।
ਸਾਰੀ ਦੁਨੀਆ ਦਾ ਫੇਵਰੇਟ ਵਾ।
ਬਲ ਜਾਣਾ।
ਤੇ ਪੱਕਾ ਮੇਲਾ, ਜਿਹੜੇ ਪੱਕੇ ਮੇਲੇ ਆਪਣੇ, ਜਿਵੇਂ ਯਾਰੀਆਂ ਨਿਭਾਉਣ ਆਈਦਾ ਵਾ।
ਹਾਂ ਬਾਈ।
ਅੱਜ ਬਰਾਤ ਜਾਣਾ, ਫਿਰ ਮੈਂ ਦੂਜਾ ਮੈਂ ਕਿਹਾ ਤੇ ਬਾਈ ਬੂਟਾ ਕਹਿੰਦਾ ਆਉਣਾ ਹੀ ਪੈਣਾ ਤੈਨੂੰ।
ਫਿਰ ਬਰਾਤ ਛੱਡਤੀ ਬਾਈ, ਹੈਂ?
ਹਾਂ, ਛੱਡ ਤੀ, ਮੁੰਡੇ ਨੂੰ ਭੇਜਤਾ, ਮੈਂ ਕਿਹਾ ਚੱਲ ਤੂੰ ਜਾ ਵੜਾ। ਨਿਊਜ਼ੀਲੈਂਡ ਗੋਪਾ ਬੈਂਸ।
ਗੋਪਾ ਬੈਂਸ ਭਾਜੀ।
ਕੁਰੂਕਸ਼ੇਤਰ।
ਬਬਲੂ ਦਵਿੰਦਰ, ਬਬਲੂ ਕੁਰੂਕਸ਼ੇਤਰ ਭਾਜੀ।
ਦਲਜੀਤ ਭਾਜੀ।
ਦਲਜੀਤ ਭਾਜੀ।
ਤੇ ਇੱਕ ਆਪਣਾ ਬਾਸੀ ਸਰ।
ਹਾਂਜੀ। ਇਹ ਜਿਹੜਾ ਸੱਬਰ ਗੱਤੇ ਵਾਲਾ ਕੰਮ ਕਿਹੜੇ ਮੇਲੇ ਤੋਂ ਸਟਾਰਟਿੰਗ ਕੀਤਾ ਸੀਗਾ?
ਇਹ ਸਾਡੇ ਮੇਲੇ ਤੋਂ ਕੀਤਾ, ਭਿੰਡਰਾਂ ਤੋਂ।
ਆਪਣੇ ਭਿੰਡਰਾਂ ਤੋਂ। ਕਿਹੜੇ ਸੰਨ ਚ ਬਾਈ?
ਇਹ ਮੈਂ 2005 ਚ ਲੱਗਾ।
5 ਚ।
ਚਾਰ ਵਾਰੀ ਤਾਂ ਮੈਨੂੰ ਉਹਨਾਂ ਨੇ ਸੱਦਿਆ, ਵਾਲਿਆਂ ਨੇ।
ਬਹਿਰੀਨ ਹਾਂਜੀ ਬਾਈ।
ਤੇ ਇੱਕ ਵਾਰੀ ਮੈਂ ਉਧਰ ਨਿਊਜ਼ੀਲੈਂਡ ਜਾ ਆਇਆ।
ਨਿਊਜ਼ੀਲੈਂਡ ਬਾਈ।
ਨਿਊਜ਼ੀਲੈਂਡ ਮੇਰਾ ਬੜਾ ਪਰਮਾਤਮਾ ਨੇ ਬਹੁਤ ਵਧੀਆ ਸਫ਼ਰ ਕੱਢਿਆ। ਉਹ ਸੰਸਥਾ ਨਹੀਂ ਹੁੰਦੀ ਸੀ?
ਹਾਂਜੀ ਬਾਈ।
ਸੰਸਥਾ ਹੁੰਦੀ।
ਹਾਂ ਬਾਈ।
ਸੰਸਥਾ ਵਾਲਿਆਂ ਨਾਲ ਅਸੀਂ ਬਹੁਤ ਪੰਗਾ ਲੈਂਦੇ ਹੁੰਦੇ ਕਿ ਬਾਹਰ ਚਲੋ।
ਅੱਛਾ ਬਾਈ।
ਸੰਸਥਾ ਵਾਲਿਆਂ ਨਾਲ ਖੇਡਣਾ ਵੀ।
ਦੇਖ ਲੈ, ਜਿਵੇਂ ਰੁਪਿੰਦਰ ਬਾਈ ਕਹਿੰਦਾ ਹੁੰਦਾ, ਦੁੱਕੀ ਵੀ ਖਹਿੜਾ ਨਾ ਛੱਡੀਂ ਨਾ, ਮਿਹਨਤ ਇੱਕ ਨਾ ਇੱਕ ਦਿਨ ਰੰਗ ਭਾਗ ਲਾਊਗੀ। ਤੇ ਹਾਂ ਬਾਈ।
ਆਪਾਂ ਕੀਤਾ ਬਿੱਟੂ ਦਿਲੋਂ। ਯਾਨੀ ਤੋਂ ਕਹਿ ਕੇ ਮੈਚ ਉਹਨੇ ਹਰਜੀਤ ਨੇ ਕਹਿਣਾ, ਜਿਵੇਂ ਚੰਗੀਆਂ ਟੀਮਾਂ ਹੁੰਦੀਆਂ, ਪਿੰਡ ਵਾਰ ਹੁੰਦੀਆਂ ਸੀ।
ਹਾਂ ਬਾਈ।
ਸਾਡਾ ਭਿੰਡਰਾਂ ਦਾ ਕਹਿ ਕੇ ਚੜਕਣਾ, ਜਿਵੇਂ ਇੱਕ ਵਾਰੀ ਘੱਲਾਂ ਨਾਲ ਆ ਗਿਆ ਸੀ।
ਹਾਂ ਬਾਈ।
ਉਹ ਕਹਿੰਦਾ ਵੀ ਘੱਲਾਂ ਨਾਲ ਨਹੀਂ, ਸਾਡਾ ਚੜਕਣਾ ਪਾਓ ਮੈਚ। ਉਹ ਕਹਿੰਦਾ ਹੁਣ ਟਾਈਆਂ 'ਚ ਆ ਗਿਆ।
ਹਾਂ ਬਾਈ।
ਉਹ ਕਹਿੰਦਾ ਟਾਈਆਂ 'ਚ ਆ ਗਿਆ, ਫੇਰ ਕੀ ਜੋ ਕਹਿ ਕੇ ਪਾਉਣੇ ਆ।
ਹਾਂ ਬਾਈ, ਜਿੰਦਰੇ ਬਾਈ ਹੁਣੀ ਤਾਂ ਬਹੁਤ ਕਰਦੇ ਆ ਦੁੱਕੀ ਬਾਈ।
ਜਿੰਦਰੇ ਜੀ ਬਹੁਤ ਵੱਡੀ ਦੇਣ ਆ ਮੈਨੂੰ ਕਬੱਡੀ 'ਚ।
ਹਾਂ, ਹਾਂਜੀ ਬਾਈ।
ਐ ਨਹੀਂ ਹੁੰਦਾ ਹਰਜੀਤ ਨੇ ਕਿੱਥੋਂ ਆਉਣਾ ਵੀ ਉਹ ਆਪਾਂ ਕਹਿੰਦੇ ਬਠਿੰਡੋਂ ਚੱਲ ਕੇ ਆਉਣਾ।
ਹਾਂ ਬਾਈ।
ਉਹਨੂੰ ਐ ਹੀ ਹੁੰਦਾ ਪਿੰਡ ਰਾਹ ਪਏ ਆ, ਇਹਨਾਂ ਨੇ ਕਹਿਣਾ ਬਲਜਿੰਦਰ ਨੇ ਕਹਿਣਾ ਬਾਜਾ ਖਾਨਾ ਪਿਆ ਹੀ ਹੁੰਦਾ ਜੀ ਉਦੋਂ ਤਾਂ। ਨਾ ਹਰਜੀਤ ਕਿਸੇ ਨੇ ਬਣਨਾ, ਨਾ ਗੱਗੀ ਲੋਪੋ ਕਿਸੇ ਨੇ ਬਣਨਾ।
ਹਾਂ ਬਾਈ।
ਨਾ ਸੁਖਮਨ ਚੋਹਲਾ ਬਣਨਾ।
ਹਾਂ ਬਾਈ।
ਨਾ ਹੀ ਬਣਨਾ ਵਾ ਉਹ ਨੰਗਲਾਂ ਵਾਲਾ।
ਨੰਗਲਾਂ ਬੰਗਲਾ ਸੰਧੀ। ਹਾਂ।
ਉਹ ਵੀ ਨਹੀਂ ਕਿਸੇ ਨੇ ਬਣਨਾ।
ਇਸ ਦੁਨੀਆ ਤੇ ਰੋਜ਼ ਨਹੀਂ ਆਉਣਾ ਮਨ ਨੂੰ ਇਹ ਸਮਝਾ ਲਾ, ਲੱਖਾਂ ਵਿੱਚੋਂ ਇੱਕ ਜੰਮਦਾ ਇਹ ਬਾਜੇਖਾਨੇ ਵਾਲਾ।
ਬਾਜੇਖਾਨੇ ਵਾਲਾ, ਬਾਜੇਖਾਨੇ ਵਾਲਾ ਇੱਕ ਹੀ ਆ ਲੱਖਾਂ 'ਚ। ਇੱਕ ਹੁਣ ਤਾਂ ਜਿਵੇਂ ਗੱਡੀਆਂ ਕਿੱਡੀ ਕਿੱਡੀ ਦੂਰ ਪਲੇਅਰ ਲਾਈ ਬੈਠੇ ਆ।
ਜੀ ਬਾਈ।
ਉਹ ਤਾਂ ਐਵੇਂ ਜਿਵੇਂ ਹੁਣ ਗਰਾਊਂਡ, ਆਪਾਂ ਗਰਾਊਂਡ ਦੇ ਨਾਲ ਹੀ ਬੈਠੇ ਹੁੰਦੇ ਸੀ।
ਜੀ ਬਾਈ।
ਬਸ ਲੀੜੇ ਲਾਹ ਕੇ ਉੱਤੋਂ ਐਂ ਲੀੜੇ ਲਾਹ ਕੇ ਜਿਵੇਂ ਉਹਨਾਂ ਨੇ ਰੱਖ ਦੇਣੇ।
ਜੀ ਬਾਈ। ਹਾਂ ਬਾਈ।
ਉੱਤੋਂ ਦੀ ਮੱਥਾ ਟੇਕ ਕੇ ਟੱਪ ਜਾਣਾ, ਬਸ ਇੱਕ ਵਾਰੀ ਮੱਥਾ ਟੇਕਣਾ।
ਹਾਂ।
ਤੇ ਬਸ ਗਰਾਊਂਡ 'ਚ ਜਾ ਵੜਨਾ, ਗਰਾਊਂਡ ਨੂੰ ਨਮਸਕਾਰ ਮੁੱਢ ਕਰਨੀ, ਢੇਰੀਆਂ ਨੂੰ ਕਰਨੀ। ਹੁਣ ਤਾਂ ਪਲੇਅਰ ਮੱਥਾ ਹੀ ਟੇਕੀ ਜਾਂਦੇ।
ਉਦੋਂ ਬਾਈ ਐਂ।
ਦੁੱਕੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਿੱਟੂ ਬਾਈ, ਕੀ ਹਾਲ ਆ?
ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਚਾਹੀਦੀ ਆ।
ਕੀ ਬਣਦਾ ਜੁੜਦਾ?
ਬਾਹਰ ਰਾਏਕੋਟ ਆਏ ਕਬੱਡੀ ਟੂਰਨਾਮੈਂਟ ਤੇ, ਬਾਈ ਦੇ ਛਾਪੇ ਤੇ।
ਹਾਂ, ਬੂਟੇ ਛਾਪੇ ਦਾ ਮੇਲਾ ਬਾਈ ਦਾ, ਹਨਾ?
ਤੇ ਪੱਕਾ ਮੇਲਾ, ਜਿਹੜੇ ਪੱਕੇ ਮੇਲੇ ਆਪਣੇ, ਜਿਵੇਂ ਯਾਰੀਆਂ ਨਿਭਾਉਣ ਆਈਦਾ ਵਾ।
ਹਾਂ ਬਾਈ।
ਅੱਜ ਬਰਾਤ ਜਾਣਾ, ਫਿਰ ਮੈਂ ਦੂਜਾ ਮੈਂ ਕਿਹਾ ਤੇ ਬਾਈ ਬੂਟਾ ਕਹਿੰਦਾ ਆਉਣਾ ਹੀ ਪੈਣਾ ਤੈਨੂੰ।
ਫਿਰ ਬਰਾਤ ਛੱਡਤੀ ਬਾਈ, ਹੈਂ?
ਹਾਂ, ਛੱਡ ਤੀ, ਮੁੰਡੇ ਨੂੰ ਭੇਜਤਾ, ਮੈਂ ਕਿਹਾ ਚੱਲ ਤੂੰ ਜਾ ਵੜਾ ਪੁੱਤ, ਮੈਂ ਇੱਧਰ ਜਾ।
ਦੁੱਕੀ ਬਾਈ, ਪੰਜਾਬ ਦਾ ਮਾਝਾ, ਮਾਲਵਾ, ਦੁਆਬਾ ਕੋਈ ਇਹੋ ਜਿਹਾ ਮੇਲਾ ਤਾਂ ਹੋਣਾ ਹੀ ਨਹੀਂ ਜਿਹੜਾ ਜਿੱਥੇ ਦੁੱਕੀ ਦੀ ਨਾ ਡਿਮਾਂਡ ਹੋਵੇ ਬਾਈ, ਹਨਾ?
ਬਸ ਯਾਦਾਂ ਜੁੜੀਆਂ ਵਾ ਟੂਰਨਾਮੈਂਟ ਨਾਲ। ਹਾਂ। ਮਾਂ ਖੇਡ ਕਬੱਡੀ ਨਾਲ ਲੱਗੀ ਜਾਂਦੀਆਂ, ਬਾਬੇ ਦੀ ਕਿਰਪਾ ਪਰਮਾਤਮਾ ਦੀ।
ਹਾਂ, ਸਹੀ ਗੱਲ ਹੈ ਬਾਈ। ਦਿਓ ਜਾਣਕਾਰੀ ਫਿਰ, ਕਦੋਂ ਕਬੱਡੀ ਦੇ ਨਾਲ ਬਾਈ ਸਾਂਝ ਪਈ ਆ, ਕਦੋਂ ਸ਼ੁਰੂਆਤ ਹੋਈ ਹੈ ਤੁਹਾਡੀ?
ਕਬੱਡੀ ਬਾਈ ਪਹਿਲਾਂ ਮੇਰਾ ਭਰਾ ਖੇਡਦਾ ਹੁੰਦਾ ਸੀਗਾ।
ਹਾਂਜੀ।
ਉਸ ਤੋਂ ਬਾਅਦ ਫਿਰ ਮੈਂ ਵੀ ਖੇਡਣ ਲੱਗ ਗਿਆ।
ਓਕੇ ਬਾਈ।
ਕਬੱਡੀ 52 ਕਿਲੋ ਤੋਂ ਸਟਾਰਟ ਕੀਤੀ।
ਜੀ ਬਾਈ।
52, 57, ਫਿਰ 62।
ਜੀ ਬਾਈ।
ਤੇ ਓਪਨ ਦੇ ਮੈਂ ਚਾਰ ਪੰਜ ਮੈਚ ਲਾਏ ਆ।
ਓਕੇ ਬਾਈ।
ਓਪਨ ਦੇ ਮੈਂ ਸਾਡੇ ਇੱਥੇ ਸੀਗਾ, ਮੈਂ ਉਹ ਮੱਦੋ ਵਾਲਾ ਕਾਕਾ ਨਹੀਂ?
ਹਾਂਜੀ, ਹਾਂਜੀ ਬਾਈ।
ਗੁੱਟ ਤੋਂ ਬਹੁਤ ਫੜਦਾ ਹੁੰਦਾ ਸੀ।
ਜੀ ਬਾਈ।
ਸਾਡਾ ਮੈਚ ਸੀਗਾ ਇੱਥੇ ਮੱਲੇ।
ਜੀ ਬਾਈ।
ਉਹ ਮੈਨੂੰ ਕਹਿੰਦੇ ਦੁੱਕੀ ਲੱਗ ਸੈੱਟ ਚ ਆਣ ਕੇ। ਮੈਂ ਕਿਹਾ ਯਾਰ ਮੈਂ ਤਾਂ ਵਜ਼ਨ ਮੇਰਾ ਘੱਟ ਆ ਵੀ ਮੈਂ ਤਾਂ ਕੀ ਲੱਗਣਾ।
ਹਾਂ ਬਾਈ।
ਉਹ ਕਹਿੰਦੇ ਕਾਕੇ ਆ ਮੈਚ ਸਾਡਾ ਹੈਗਾ ਮੱਦੋਕੇ ਵਾਲਾ।
ਹਾਂ ਬਾਈ।
ਇੱਕ ਅੱਧੀ ਵਾਰੀ ਫੜ ਲਈਂ ਬਸ, ਬਾਕੀ ਠੀਕ ਆ।
ਹਾਂਜੀ ਬਾਈ।
ਮੈਂ ਲੱਗਾ ਸੈੱਟ 'ਚ।
ਠੀਕ ਆ, ਤੇ ਪਿੰਡ ਦੀ ਟੀਮ 'ਚ ਖੇਡਦੇ ਬਾਈ?
ਪਿੰਡ ਦੀ ਟੀਮ 'ਚ ਮੈਂ, ਹਾਂ, ਸਾਡੇ ਪਿੰਡ ਦੀ ਟੀਮ ਹੀ ਸੀਗੀ, ਚਰਨੇ ਹੋਣੀ, ਸੀਰੇ ਹੋਣੀ।
ਓਕੇ, ਓਕੇ।
ਬੰਤੇ ਹੋਣੀ, ਬਿੱਲੇ ਹੋਣੀ, ਸਾਰੇ ਇਹ ਖੇਡਦੇ ਸੀ।
ਓਕੇ, ਓਕੇ ਬਾਈ, ਬਲਜਿੰਦਰੇ ਹੋਣੀ ਵੀ ਨਾਲ ਹੈ?
ਬਲਜਿੰਦਰਾ ਨਹੀਂ ਸੀ ਉਦੋਂ ਨਾਲ।
ਓਕੇ ਬਾਈ।
ਹਾਂ। ਓਕੇ। ਬਲਜਿੰਦਰੇ ਹੋਣਾਂ ਨਾਲ ਬਾਅਦ 'ਚ ਖੇਡਣ ਲੱਗਾ।
ਜੀ ਬਾਈ।
ਹੋਣੀ ਬਾਅਦ 'ਚ ਖੇਡਣ ਲੱਗੇ, ਬਲਜਿੰਦਰੇ ਹੋਣਾਂ ਨਾਲ ਮੈਂ ਪਹਿਲਾਂ ਇਹਨਾਂ ਨਾਲ ਹੁੰਦਾ ਸੀ।
ਓਕੇ ਬਾਈ।
ਮੈਂ ਤਾਂ ਜਾਣੀ ਕਿ ਤਿੰਨਾਂ ਪੀੜ੍ਹੀਆਂ ਨਾਲ ਖੇਡਿਆ।
ਕਿਆ ਬਾਤ ਹੈ।
ਹਾਂ।
ਕਿਆ ਬਾਤ।
ਸਾਰੇ ਪਲੇਅਰ ਮੈਂ ਖਿਡਾਏ ਆ ਜਿੰਨੇ ਵੀ ਸਾਡੇ ਪਿੰਡ 'ਚ ਆ, ਜੌੜੇ ਹੋ ਗਏ।
ਜੀ ਬਾਈ।
ਜੀਤ ਹੋਣੀ ਹੋ ਗਏ ਤੇ ਬਿੱਲੂ ਮੈਣ ਹੋਣੀ, ਕਾਲੇ ਹੋਣਾਂ ਨਾਲ, ਨਿੰਦਰ ਹੋਣਾਂ ਨਾਲ,
ਜੀ। ਤੇ ਬਾਈ ਫਿਰ ਇੱਧਰ ਕਿਵੇਂ ਸਬੱਬ ਇੱਧਰ ਮੰਨ ਲਾ ਵੀ ਗਰਾਊਂਡਾਂ ਦੇ ਨਾਲ ਹੁਣ ਮੰਨ ਲਾ ਦੁੱਕੀ ਭਿੰਡਰ, ਦੁੱਕੀ ਭਿੰਡਰ ਦੁਨੀਆ 'ਚ ਹੋਈ ਪਈ ਆ।
ਗਰਾਊਂਡਾਂ ਦਾ ਜਦੋਂ ਸਾਡੇ ਪਿੰਡ ਨਾ ਹਰਜੀਤ ਆਉਂਦਾ ਹੁੰਦਾ ਸੀ ਖੇਡਣ ਸਾਡੇ ਪਿੰਡ।
ਜੀ ਬਾਈ।
ਤੇ ਹਰਜੀਤ ਨੇ ਕਹਿਣਾ ਨੈਸ਼ਨਲ ਸਟਾਈਲ ਵੀ ਖੇਡਣੀ ਅਸੀਂ।
ਹਾਂਜੀ।
ਤੇ ਪੰਜਾਬ ਸਟਾਈਲ ਵੀ ਖੇਡਣੀ।
ਜੀ।
ਉਦੋਂ ਗਰਾਊਂਡ ਖੇਡ ਕੇ ਬੰਦ ਕਰਦੇ ਹੁੰਦੇ ਸੀ।
ਕਿਆ ਬਾਤ।
ਹੁਣ ਨਹੀਂ ਕਿਸੇ ਪਲੇਅਰ ਨੂੰ ਪਤਾ ਵੀ ਗਰਾਊਂਡ ਬੰਦ ਕੀ ਕਰਨਾ।
ਓਕੇ।
ਹਰਜੀਤ ਮੈਨੂੰ ਕਹਿੰਦਾ ਗਰਾਊਂਡ ਬੰਦ ਕਰ ਦੇ। ਮੈਂ ਕਿਹਾ ਬਾਈ ਮੈਨੂੰ ਤਾਂ ਆਪ ਨਹੀਂ ਪਤਾ ਕਿਵੇਂ। ਕਹਿੰਦਾ ਹੱਥਾਂ ਨਾਲ ਬੰਦ ਕਰ ਦਿੰਦੇ ਨੇ ਗਰਾਊਂਡ।
ਕਿਆ ਬਾਤ।
ਤੇ ਮੁੜ ਕੇ ਹੁਣ ਫੱਟੀ ਲੱਗੇ ਆਹ ਗਰਾਊਂਡ ਦਾ, ਮੈਂ ਉੱਥੋਂ ਹੀ ਲੈਵਲ ਲੱਗਾ ਨਾ ਮੈਨੂੰ ਆਹ ਜਿਹੜਾ ਸੱਬਰ ਗੱਤੇ ਵਾਲਾ।
ਸੱਬਰ ਗੱਤੇ ਵਾਲਾ।
ਹਾਂ।
ਤੇ ਇਹ ਜਿਹੜਾ ਸੱਬਰ ਗੱਤੇ ਵਾਲਾ ਕੰਮ ਕਿਹੜੇ ਮੇਲੇ ਤੋਂ ਸਟਾਰਟਿੰਗ ਕੀਤਾ ਸੀਗਾ?
ਇਹ ਸਾਡੇ ਮੇਲੇ ਤੋਂ ਕੀਤਾ, ਭਿੰਡਰਾਂ ਤੋਂ ਹੀ।
ਆਪਣੇ ਭਿੰਡਰਾਂ ਤੋਂ। ਕਿਹੜੇ ਸੰਨ 'ਚ ਬਾਈ?
ਇਹ ਮੈਂ 2005 ਚ ਲੱਗਾ।
5 ਚ ਬਾਈ।
ਹਾਂ।
ਤੇ ਦੇਖ ਲੈ ਜਿਵੇਂ ਰੁਪਿੰਦਰ ਬਾਈ ਕਹਿੰਦਾ ਹੁੰਦਾ ਦੁੱਕੀ ਵੀ ਖਹਿੜਾ ਨਾ ਛੱਡੀਂ ਨਾ, ਮਿਹਨਤ ਇੱਕ ਨਾ ਇੱਕ ਦਿਨ ਰੰਗ ਭਾਗ ਲਾਊਗੀ। ਤੇ ਹਾਂ ਬਾਈ।
ਆਪਾਂ ਕੀਤਾ ਬਿੱਟੂ ਦਿਲੋਂ। ਯਾਨੀ ਚਾਅ ਨਾਲ ਕੀਤਾ, ਗਰਾਊਂਡ ਨਾਲ ਜਾਣੀ ਪਿਆਰ ਰੱਖਿਆ, ਜਿਵੇਂ ਗੁਰੂਆਂ ਦੀ ਚਲਾਈ ਨਾ ਖੇਡ ਇਹ।
ਹਾਂਜੀ ਬਾਈ।
ਤੇ ਆਪਾਂ ਉਹਨਾਂ ਦੇ ਪੂਰਨਿਆਂ ਤੇ ਚੱਲੇ ਆ।
ਜੀ ਬਾਈ।
ਐ ਨਹੀਂ ਵੀ ਜਾਂ ਕਿਤੋਂ ਪੈਸੇ ਮੰਗ ਲਏ ਜਾਂ ਉਹ ਕਰ ਲਿਆ ਜਾਂ ਉਹ ਕਰ ਲਿਆ।
ਜੀ ਬਾਈ।
ਐ ਨਹੀਂ, ਜਾਣੀ ਆਪਾਂ ਤਾਂ ਜਾਣੀ ਕਿ ਦਿਲੋਂ ਜਾਣੀ ਕਿ।
ਨਹੀਂ, ਐਂ ਤਾਂ ਬਾਈ ਕਬੱਡੀ ਨੂੰ ਪਿਆਰ ਕਰਨ ਵਾਲੇ ਨੂੰ ਪਤਾ ਵੀ ਦੁੱਕੀ ਬਾਈ ਭਿੰਡਰਾਂ ਦਾ ਸਬਰ ਵਾਲਾ ਬੰਦਾ ਗਾ।
ਤੇ ਬਾਕੀ ਦੂਜਾ ਬਲਜਿੰਦਰੇ ਦੀ ਬਹੁਤ ਵੱਡੀ ਦੇਣ ਆ।
ਹਾਂ, ਮੈਂ ਉਹ ਗੱਲ ਤੇ ਆਉਣਾ ਸੀ, ਚਲੋ ਵਧੀਆ ਕੀਤਾ ਤੁਸੀਂ ਆਪ ਹੀ ਆ ਗਏ।
ਬਲਜਿੰਦਰੇ ਦਾ ਜਾਣੀ ਇਉਂ ਸੀਗਾ ਵੀ ਜਦੋਂ ਟੂਰਨਾਮੈਂਟ ਤੇ ਮੈਨੂੰ ਕਈ ਵਾਰੀ ਲਾਉਂਦੇ ਨਹੀਂ ਹੁੰਦੇ ਸੀ, ਕਹਿੰਦੇ ਯਾਰ ਤੈਂ ਇਹ ਕੀ ਲੈ ਕੇ ਆ ਗਿਆ ਤੂੰ।
ਹਾਂ।
ਫੇਰ ਟੂਰਨਾਮੈਂਟ ਤੇ ਕਈਆਂ ਨੇ ਲਾਉਣਾ ਹੀ ਨਾ ਵੀ ਹੁਣ ਰੈਫਰੀ, ਪਹਿਲਾਂ ਰੈਫਰੀ ਕਰਨ ਲੱਗ ਗਿਆ ਵਿੱਚੋਂ ਮੈਂ।
ਕਿਆ ਬਾਤ ਹੈ।
ਮੈਂ ਬਲਜਿੰਦਰੇ ਨੂੰ ਕਹਿਣਾ ਯਾਰ ਮੈਨੂੰ ਉੱਥੇ ਲਾ ਦੇ, ਕਹਿ ਕੇ ਉੱਥੇ ਟੂਰਨਾਮੈਂਟ ਤੇ ਕਹਿ ਉਹਨਾਂ ਨੂੰ।
ਹਾਂ।
ਇੰਗਲੈਂਡ ਨੂੰ ਮੈਸੇਜ ਉਹਨੂੰ ਮੈਨੂੰ ਕਰਨਾ ਨਹੀਂ ਆਉਂਦਾ, ਫਿਰ ਫੋਨ ਤੇ ਹੀ ਗੱਲ ਹੁੰਦੀ ਸਿੱਧੀ ਮੇਰੀ ਇਹਦੇ ਨਾਲ।
ਕਿਆ ਬਾਤ।
ਰਾਤ ਨੂੰ ਗੱਲ ਕਰਨੀ ਤੇ ਸਵੇਰ ਨੂੰ ਉਹਨੇ ਕਹਿਣਾ ਭੱਜ ਜਾ ਉੱਥੇ।
ਕਿਆ ਬਾਤ ਹੈ। ਨਹੀਂ, ਬਲਜਿੰਦਰੇ ਬਾਈ ਹੁਣੀ ਤਾਂ ਬਹੁਤ ਕਰਦੇ ਆ ਦੁੱਕੀ ਬਾਈ।
ਬਲਜਿੰਦਰੇ ਦੀ ਬਹੁਤ ਵੱਡੀ ਦੇਣ ਆ ਮੈਨੂੰ ਕਬੱਡੀ 'ਚ।
ਹਾਂ, ਤੇ ਬਾਈ, ਤੁਸੀਂ ਨਾ ਹਰਜੀਤ ਬਾਈ ਹੁਣਾਂ ਦੇ ਨਾਲ ਤੇ ਬਾਈ ਗਾਗੋ ਹੁਣਾਂ ਨਾਲ, ਬਾਈ ਬਲਜਿੰਦਰ ਹੁਣਾਂ ਨਾਲ, ਘੋਲਗੇ ਵਾਲੇ ਗੇਲੇ ਹੁਣਾਂ ਨਾਲ, ਦੀਨੇ ਵਾਲੇ ਭੀਮੇ ਹੁਣਾਂ ਨਾਲ, ਹਨਾ, ਮਾਲਵੇ ਦੇ ਜਿੰਨੇ ਵੀ ਸੁਪਰਸਟਾਰ ਹੋਏ ਆ, ਸਾਰਿਆਂ ਨੇ ਕਬੱਡੀ ਖੇਡੀ ਵੀ ਆ, ਸਮਾਂ ਵੀ ਬਿਤਾਇਆ, ਤੇ ਕੋਈ ਯਾਦਾਂ ਸਾਂਝੀਆਂ ਕਰੋ ਬਾਈ।
ਯਾਦਾਂ ਬਾਈ, ਹਰਜੀਤ ਆ ਜਿਹੜਾ, ਹਰਜੀਤ ਨਹੀਂ ਬਣ ਜਾਣਾ ਕਿਸੇ ਨੇ।
ਹਾਂਜੀ। ਬਿਲਕੁਲ ਬਾਈ।
ਨਾ ਹਰਜੀਤ ਕਿਸੇ ਨੇ ਬਣਨਾ, ਨਾ ਗੱਗੀ ਲੋਪੋ ਕਿਸੇ ਨੇ ਬਣਨਾ।
ਹਾਂ ਬਾਈ।
ਨਾ ਸੁਖਮਨ ਚੋਹਲਾ ਬਣਨਾ।
ਹਾਂ ਬਾਈ।
ਨਾ ਹੀ ਬਣਨਾ ਵਾ ਉਹ ਨੰਗਲਾਂ ਵਾਲਾ।
ਨੰਗਲਾਂ ਬੰਗਲਾ ਸੰਧੀ, ਹਾਂ।
ਉਹ ਵੀ ਨਹੀਂ ਕਿਸੇ ਨੇ ਬਣਨਾ।
ਇਸ ਦੁਨੀਆ ਤੇ ਰੋਜ਼ ਨਹੀਂ ਆਉਣਾ ਮਨ ਨੂੰ ਇਹ ਸਮਝਾ ਲਾ, ਲੱਖਾਂ ਵਿੱਚੋਂ ਇੱਕ ਜੰਮਦਾ ਇਹ ਬਾਜੇ ਖਾਨੇ ਵਾਲਾ।
ਬਾਜੇ ਖਾਨੇ ਵਾਲਾ, ਬਾਜੇ ਖਾਨੇ ਵਾਲਾ ਇੱਕ ਹੀ ਆ ਲੱਖਾਂ ਚੋਂ।
ਹਾਂ ਬਾਈ।
ਤੇ ਧੰਨਾ ਭਗਤ। ਹਾਂ। ਉਹਦਾ ਤਾਂ ਸਾਰੀ ਦੁਨੀਆ ਨੂੰ ਪਤਾ ਵਾ।
ਹਾਂ, ਧੰਨਾ ਭਗਤ।
ਇਹ ਦੂਜਾ ਹਰਜੀਤ ਬਰਾੜ ਕਿਤੇ ਮੇਰੇ ਕੱਲੇ ਦਾ ਫੇਵਰੇਟ ਨਹੀਂ, ਸਾਰੀ ਦੁਨੀਆ ਦਾ ਫੇਵਰੇਟ।
ਹਾਂ, ਆਹ ਗੱਲ ਦਿਲ ਲੱਗਦੀ ਕਰਦੇ।
ਦਾ ਨਹੀਂ ਸਾਰੀ ਦੁਨੀਆ ਦਾ ਫੇਵਰੇਟ ਵਾ।
ਹਾਂ। ਬਲਜਿੰਦਰੇ ਬਾਈ ਹੁਣਾਂ ਕੋਲੇ ਬਾਈ ਬਹੁਤ ਉਹਦੇ ਬਾਈ ਦੇ ਉੱਥੇ।
ਬਲਜਿੰਦਰੇ ਹੁਣਾਂ ਨਾਲ ਬਹੁਤ ਜਾਣੀ ਕਿ ਉੱਥੇ ਘਰੇ ਆਉਂਦੇ ਹੁੰਦੇ ਰਹੇ ਆ, ਜਾਣੀ ਕਿ ਬੜੀਆਂ ਉਹ ਦੂਜਾ ਘਰੇ ਉਹਨਾਂ ਨੇ ਭਰਾਵਾਂ ਵਾਂਗੂ ਰਹਿੰਦੇ ਸਾਰੇ।
ਹਾਂ, ਪੀਪੀ ਜਲੰਧਰ ਦੇ ਵਿੱਚ ਵੀ ਬਾਈ ਹੁਣੀ ਦੱਸਦੇ ਸੀ।
ਬਹੁਤ ਜਾਣੀ ਕਿ ਭਰਾਵਾਂ ਨਾਲ ਪਿਆਰ ਸੀਗਾ, ਜਿਵੇਂ ਪਰਿਵਾਰਕ ਮੈਂਬਰ ਹੀ ਸੀ ਸਮਝ ਲਾ।
ਹਾਂਜੀ ਬਾਈ।
ਐ ਨਹੀਂ ਹੁੰਦਾ ਹਰਜੀਤ ਨੇ ਕਿੱਥੋਂ ਆਉਣਾ ਵੀ ਉਹ ਆਪਾਂ ਕਹਿੰਦੇ ਬਠਿੰਡੋਂ ਚੱਲ ਕੇ ਆਉਣਾ।
ਹਾਂ ਬਾਈ।
ਉਹਨੂੰ ਐ ਹੀ ਹੁੰਦਾ ਭਿੰਡਰ ਆਹ ਪਏ ਆ, ਇਹਨਾਂ ਨੇ ਕਹਿਣਾ ਬਲਜਿੰਦਰ ਹੋਣਾਂ ਨੇ ਕਹਿਣਾ ਬਾਜਾ ਖਾਨਾ ਆਹ ਪਿਆ, ਹੀ ਹੁੰਦਾ ਸੀ ਉਦੋਂ ਤਾਂ।
ਇਹੀ ਸੀਗਾ ਸਿਸਟਮ ਬਾਈ, ਹਾਂ।
ਪਿਆਰ ਸੀਗਾ, ਪਿਆਰ।
ਤੇ ਬਾਈ, ਅੱਜ ਕੱਲ੍ਹ ਦੀ ਕਬੱਡੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਤਾਂ ਮਤਲਬ ਵੀ 20-25 ਸਾਲ ਪਹਿਲਾਂ ਹੀ ਕਬੱਡੀ ਦੇ ਵਿੱਚ ਐਨ ਜੁੜੇ ਹੋਏ ਆ, ਦਿਲੋਂ ਜੁੜੇ ਹੋਏ ਆ। ਤੇ ਅੱਜ ਦੀ ਕਬੱਡੀ ਤੇ ਅੱਜ ਤੋਂ 25 ਸਾਲ ਪਹਿਲਾਂ 97, 96, 98 ਵਾਲੀ ਕਬੱਡੀ ਦਾ ਕੀ ਫਰਕ ਲੱਗਦਾ?
ਬਹੁਤ ਜ਼ਿਆਦਾ ਫਰਕ ਆ।
ਕੀ ਫਰਕ ਆ ਬਾਈ?
ਫਰਕ ਹੁਣ ਤਾਂ ਜਿਵੇਂ ਗੱਡੀਆਂ ਕਿੱਡੀ ਕਿੱਡੀ ਦੂਰ ਪਲੇਅਰ ਲਾਈ ਬੈਠੇ ਆ।
ਜੀ ਬਾਈ।
ਉਹ ਤਾਂ ਐਵੇਂ ਜਿਵੇਂ ਹੁਣ ਗਰਾਊਂਡ, ਆਪਾਂ ਗਰਾਊਂਡ ਦੇ ਨਾਲ ਹੀ ਬੈਠੇ ਹੁੰਦੇ ਸੀ।
ਜੀ ਬਾਈ।
ਬਸ ਲੀੜੇ ਲਾਹ ਕੇ ਉੱਤੋਂ ਐਂ ਲੀੜੇ ਲਾਹ ਕੇ ਜਿਵੇਂ ਉਹਨਾਂ ਨੇ ਰੱਖ ਦੇਣੇ।
ਜੀ ਬਾਈ। ਹਾਂ ਬਾਈ।
ਉੱਤੋਂ ਦੀ ਮੱਥਾ ਟੇਕ ਕੇ ਟੱਪ ਜਾਣਾ, ਬਸ ਇੱਕ ਵਾਰੀ ਮੱਥਾ ਟੇਕਣਾ। ਹਾਂ। ਤੇ ਬਸ ਗਰਾਊਂਡ 'ਚ ਜਾ ਵੜਨਾ, ਗਰਾਊਂਡ ਨੂੰ ਨਮਸਕਾਰ ਮੁੱਢ ਕਰਨੀ, ਢੇਰੀਆਂ ਨੂੰ ਕਰਨੀ। ਹੁਣ ਤਾਂ ਪਲੇਅਰ ਮੱਥਾ ਹੀ ਟੇਕੀ ਜਾਂਦੇ।
ਉਦੋਂ ਬਾਈ ਐਂ ਆਵਾਜ਼ਾਂ ਨਹੀਂ ਸੀ ਮਰਾਉਂਦੇ ਹਨਾ?
ਨਾ ਨਾ, ਆਵਾਜ਼ ਕਿਤੇ ਮਤਲਬ ਹੀ ਨਹੀਂ ਆਵਾਜ਼ ਮਾਰਨ ਦਾ ਤਾਂ।
ਹੁਣ ਤਾਂ ਟਾਈਆਂ ਤੇ ਬਹੁਤ ਰੌਲੇ ਪਾਉਂਦੇ ਆ ਵੀ ਸਾਡੇ ਸਾਹਮਣੇ ਨੇ ਪਾਈਆਂ, ਉਹ ਤਾਂ ਕਹਿ ਕੇ ਮੈਚ ਪਵਾਉਂਦੇ ਸੀ ਬਾਈ
ਨਾ, ਨਾ, ਉਦੋਂ ਕਹਿ ਕੇ ਮੈਚ ਉਹਨੇ ਹਰਜੀਤ ਨੇ ਕਹਿਣਾ, ਜਿਵੇਂ ਚੰਗੀਆਂ ਟੀਮਾਂ ਹੁੰਦੀਆਂ, ਪਿੰਡ ਵਾਰ ਹੁੰਦੀਆਂ ਸੀ।
ਹਾਂ ਬਾਈ।
ਸਾਡਾ ਭਿੰਡਰਾਂ ਦਾ ਕਹਿ ਕੇ ਚੜਕਣਾ, ਜਿਵੇਂ ਇੱਕ ਵਾਰੀ ਘੱਲਾ ਨਾ ਆ ਗਿਆ ਸੀ।
ਹਾਂ ਬਾਈ।
ਉਹ ਕਹਿੰਦੇ ਵੀ ਘੱਲਾ ਨਾਲ ਨਹੀਂ, ਸਾਡਾ ਚੜਕਣਾ ਪਾਓ ਮੈਚ। ਉਹ ਕਹਿੰਦੇ ਹੁਣ ਟਾਈਆਂ 'ਚ ਆ ਗਿਆ।
ਹਾਂ ਬਾਈ।
ਉਹ ਕਹਿੰਦਾ ਟਾਈਆਂ 'ਚ ਆ ਗਿਆ, ਫੇਰ ਕੀ ਜੋ ਕਹਿ ਕੇ ਪਾਉਣੇ ਆ।
ਹਾਂ ਬਾਈ।
ਫੇਰ ਉਹਨਾਂ ਨੂੰ ਪੁੱਛਿਆ ਚੜਕ ਵਾਲਿਆਂ ਨੂੰ, ਮੱਖਣ ਵਾਲਿਆਂ ਨੂੰ, ਉਹ ਕਹਿੰਦੇ ਵੀ ਅਸੀਂ ਤਾਂ ਆਪ ਖੇਡਣ ਨੂੰ ਚਾਹੁੰਦੇ ਆ ਇਹਨਾਂ ਨੂੰ, ਸਾਡਾ ਪਾਓ ਮੈਚ ਇਹਨਾਂ ਨੂੰ। ਉਦੋਂ ਐਂ ਪੈਂਦੇ ਮੈਚ।
ਸਿਰ ਧੜ ਦੀ ਬਾਜੀ ਲੱਗਦੀ ਸੀ ਬਾਈ, ਹਨਾ?
ਲੱਗੇ ਥੋੜ੍ਹਾ ਵੀ ਯਾਰ ਮੇਰੀ ਟਾਈਆਂ ਕੋਲੇ ਨਹੀਂ ਆਇਆ ਮੈਂ, ਯਾਰ ਤੂੰ ਇਹਨਾਂ ਮੈਚ ਪਾਤਾ।
ਹਾਂ ਬਾਈ।
ਉਦੋਂ ਨਾ ਵਜਨ ਦੀ ਗੱਲ ਹੁੰਦੀ, ਵਜਨੀ ਕਬੱਡੀ ਵੀ ਸਾਡਾ ਭਿੰਡਰਾਂ ਵਾਲਾ ਬਿੱਲਾ।
ਹਾਂ ਬਾਈ।
ਬਿੱਲਾ ਐਂ ਕਹਿੰਦਾ ਬਾਈ ਸਾਨੂੰ ਖੜਾਓ, ਜਿੰਨਾ ਮਰਜ਼ੀ ਖੜਾਓ।
ਦੁਨੀਆ ਤੇ ਥੋੜ੍ਹੋ ਯਾਰ, ਬਿੱਲੇ ਬਾਈ ਵਰਗਾ ਪਹਿਲੇ ਵਰਲਡ ਕੱਪ ਦਾ ਕੈਨੇਡਾ ਦੇ।
ਹਾਂ, ਸਾਡੇ ਪਹਿਲਾਂ ਤੋਂ ਪਿੰਡ ਦੀ ਟੀਮ ਐ ਹੁੰਦੀ ਸੀ ਵੀ ਸਾਡੇ ਇਕੱਲੇ ਪਿੰਡ ਦੀ ਟੀਮ।
ਹਾਂ ਬਾਈ।
ਸਾਰੇ ਅਸੀਂ ਵੀ 62 ਕਿਲੋ ਖੇਡਦੇ ਸੀ, ਪਿੰਡ ਵਾਲੇ ਐਂ ਓਪਨ ਕਹਿੰਦੇ ਵੀ ਸਾਰੀਆਂ ਟੀਮਾਂ ਰਲ ਕੇ ਖੇਡ ਲਓ, ਇਕੱਲੇ ਖੇਡਦੇ ਆ। ਅਸੀਂ ਵੀ ਐਵੇਂ ਕਹਿੰਦੇ ਹੁੰਦੇ ਸੀ ਸਾਰੇ ਯਾਰ ਰਾਜੋ ਹੀ ਇਕੱਲੇ ਖੇਡ, ਉਹ ਸੰਸਥਾ ਨਹੀਂ ਹੁੰਦੀ ਸੀ?
ਹਾਂਜੀ ਬਾਈ।
ਸੰਸਥਾ ਹੁੰਦੀ।
ਹਾਂ ਬਾਈ।
ਸੰਸਥਾ ਵਾਲਿਆਂ ਨਾਲ ਅਸੀਂ ਬਹੁਤ ਪੰਗਾ ਲੈਂਦੇ ਹੁੰਦੇ ਕਿ 62 ਕਿਲੋ।
ਅੱਛਾ ਬਾਈ।
ਸੰਸਥਾ ਵਾਲਿਆਂ ਨਾਲ ਖੇਡਣਾ ਵੀ ਜਿਹੜੀਆਂ ਰਲ ਕੇ।
ਉਦੋਂ ਮੇਲੇ ਕਿਹੜੇ ਕਿਹੜੇ ਮਸ਼ਹੂਰ ਹੁੰਦੇ ਸੀ ਦੁੱਕੀ ਬਾਈ?
ਮਸ਼ਹੂਰ ਹੁੰਦਾ ਸੀ ਕਿਲਾ ਰਾਏਪੁਰ।
ਕਿਲਾ ਰਾਏਪੁਰ। ਭਿੰਡਰਾਂ ਦਾ ਮੇਲਾ ਵੀ ਬਹੁਤ ਪੁਰਾਣਾ ਬਾਈ ਨਾ।
ਤੇ ਭਿੰਡਰਾਂ ਦਾ ਹੈਗਾ ਹੈਗਾ ਸੀਗਾ।
ਹਾਂ ਬਾਈ।
ਜਿਵੇਂ ਕਿਸ਼ਨਪੁਰਾ ਹੋ ਗਿਆ।
ਤਖਤਪੁਰੇ ਦਾ ਮਾਘੀ ਮੇਲਾ।
ਤਖਤਪੁਰਾ ਮਾਘੀ ਮੇਲਾ।
ਸੇਲਵਰਾ ਦਾ ਹੋ ਗਿਆ।
ਸੇਲਵਰਾ।
ਤੇ ਇਹ ਮੇਲੇ ਪੁਰਾਣੇ ਚੱਲਦੇ ਹੁੰਦੇ ਆ ਨਾ।
ਹਾਂ, ਥਰੀਕਿਆਂ ਵਾਲਾ।
ਹਾਂ, ਥਰੀਕਿਆਂ ਵਾਲਾ ਬਾਈ।
ਵੱਡਾ ਕਮਾਲਪੁਰਾ।
ਹਾਂ ਬਾਈ, ਕਿਲਾ ਰਾਏਪੁਰ ਦਾ।
ਵੱਡੇ ਮੇਲੇ ਆ ਜਾਣੀ ਕਿ ਇਹ, ਜਾਣੀ ਕਿ ਬਹੁਤ ਵੱਡੇ ਮੇਲੇ। ਢੁੱਡੀਕਾ।
ਢੁੱਡੀਕੇ, ਹਾਂ ਬਾਈ।
ਢੁੱਡੀਕੇ ਦਾ ਹਰ ਇੱਕ ਪਲੇਅਰ ਹੀ ਖੇਡਿਆ ਨਾ, ਢੁੱਡੀਕੇ ਦਾ ਤਾਂ ਜਾਣੀ ਕਿ ਕੋਈ ਪਲੇਅਰ ਇਹੋ ਜਿਹਾ ਨਹੀਂ ਹੋਣਾ।
ਪੱਤੋ ਹੀਰਾ ਸਿੰਘ ਵੀ ਬਹੁਤ ਪੁਰਾਣਾ ਮੇਲਾ ਹੁੰਦਾ ਸੀ।
ਪੱਤੋ ਹੀਰਾ ਸਿੰਘ ਵੀ, ਜਾਣੀ ਕਿ ਸਾਰੇ ਮੇਲੇ ਜਾਣੀ ਕਿ ਯਾਰ
ਆਪਣੇ ਮਾਲਵੇ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਕਬੱਡੀ ਦਾ ਮੇਲਾ ਭਾਰਾ ਹੀ ਲੱਗਦਾ ਸੀ।
ਆਪਣੇ। ਹੁਣ ਤਾਂ ਜਾਣੀ ਕਿ ਉਹ ਹੁਣ ਪਹਿਲਾਂ ਵਾਲੀਆਂ ਕਬੱਡੀ ਨਹੀਂ ਹੁਣ।
ਹਾਂ ਬਾਈ।
ਪਹਿਲਾਂ ਤਾਂ ਬਾਹਲੇ ਤਕੜੇ ਮੈਚ ਹੁੰਦੇ ਉਹ ਤਾਂ।
ਦੂਜਾ 62 ਕਿਲੋ ਦੇ ਵੀ ਲੋਕੀ ਟਿਕਾ ਕੇ ਮੈਚ ਵੇਂਹਦੇ ਹੁੰਦੇ, ਹੁਣ 62 ਕਿਲੋ ਹੁਣ ਵਜਨੀ ਕੌਡੀਆਂ ਨੂੰ ਵਾਜਾਂ ਮਾਰੀ ਜਾਂਦੇ ਆ।
ਹਾਂ ਬਾਈ।
ਉਦੋਂ ਵਾਜਾਂ ਥੋੜ੍ਹਾ ਕੋਈ ਮਾਰਦਾ ਸੀ।
ਹਾਂ ਬਾਈ।
ਐ ਲਾਣ ਹੀ ਬੈਠੇ ਹੁੰਦੇ ਢੇਰੀ ਦੇ ਨਾਲ ਮੈਚ ਵੇਖਣੇ।
ਹਾਂ ਬਾਈ।
ਲੀੜੇ ਲਾਹੇ ਹੁੰਦੇ ਸੀ ਬਸ।
ਹਾਂ ਬਾਈ।
ਬਸ ਉਦੋਂ ਹੀ ਤਾਂ ਜਦੋਂ ਪਤਾ ਲੱਗਿਆ ਮੈਚ ਆ ਗਿਆ, ਲਾਹ ਕੇ ਲੀੜੇ, ਆਵਾਜ਼ ਵੱਜਣ ਨਹੀਂ ਦਿੰਦੇ। ਉਦੋਂ ਨਾਲੇ ਕਿਹੜਾ ਕਮੈਂਟੇਟਰ ਹੁੰਦੇ ਵਿਚਾਰੇ।
ਹਾਂ ਬਾਈ।
ਉਹ ਤਾਂ ਕਮੇਟੀ ਮਾੜੀ ਮੋਟੀ ਕਰਦੇ ਹੁੰਦੇ ਸੀ ਬਸ, ਦੂਜਾ ਹੌਲੀ ਹੌਲੀ ਵਿਚਾਰੇ।
ਨਾਲੇ ਇਹ ਦੇਖ ਬਾਈ, ਹੁਣ ਤਾਂ ਮੰਨ ਲਾ 10 ਕੁ ਸਾਲ, 10 ਨਹੀਂ 12 ਹੋ ਗਏ ਹੋਣਗੇ, ਆਹ ਜਾਲ ਜੂਲ ਵਾਲਾ ਸਿਸਟਮ ਆ ਗਿਆ ਹਨਾ। ਤੇ ਆਹ 8-6 ਚ ਮੈਂ ਲੱਗਿਆ ਗਾ ਤੇ ਉਹ ਤੋਂ ਬਾਅਦ ਮਤਲਬ 8-10 ਚ ਬਾਹਲਾ ਇੱਕਦਮ ਹੋ ਗਿਆ। ਤੇ ਪਰ ਪਹਿਲਾਂ ਤਾਂ ਬਾਬੇ ਦੀ ਮਿਹਰ ਨਾਲ ਨਾ ਉਹ ਰੱਸੀ ਹੁੰਦੀ ਸੀ ਬਾਈ, ਹਨਾ?
ਮੈਂ ਰੱਸੀ ਵੀ ਨਹੀਂ ਕਹੀ, ਸਾਡੇ ਤਾਂ ਰੱਸੀ ਵੀ ਨਹੀਂ ਲੱਗੀ ਹੁੰਦੀ ਸੀ। ਅੱਛਾ ਬਸ ਇੱਕ ਲਾਈਨ ਖਿਡਾਰੀਆਂ ਵਾਲੀ ਮਾਰ ਦੇਣੀ।
ਹਾਂ ਬਾਈ।
ਇੱਕ ਕਲੀ ਤਾਂਹ ਮਾਰ ਦੇਣੀ, ਉਦੋਂ ਗਾਂਹ ਨਹੀਂ ਸੀ ਆਉਂਦੀ।
ਕਿਆ ਬਾਤ ਬਾਈ।
ਉਹਨਾਂ ਬੈਠੀ ਰਹਿੰਦੀ ਦੁਨੀਆ ਟਿਕੀ।
ਕਿਆ ਬਾਤ ਆ।
ਹਾਂ, ਤੇ ਮਤਲਬ ਨਹੀਂ ਕਿ
ਇਕੱਠ ਹੁਣ ਤਾਂ ਬਾਈ ਸੋਸ਼ਲ ਮੀਡੀਆ ਤੇ ਲੋਕ ਘਰਾਂ 'ਚ ਬੈਠੇ ਆਨੰਦ ਮਾਣਦੇ ਆ, ਉਦੋਂ ਤਾਂ ਫਿਰ ਗਰਾਊਂਡ ਦੇ ਨਾਲ।
ਉਹ ਤਾਂ ਗਰਾਊਂਡ ਨਾਲ ਹੀ ਸੀ। ਹਾਂ। ਹੁਣ ਉਦੋਂ ਲਾਈਵ ਵਾਲਾ ਕਿੱਥੇ ਕੰਮ ਸੀ।
ਹਾਂ ਬਾਈ।
ਅਸੀਂ ਤਾਂ ਪੁਰਾਣੀਆਂ ਫੋਟੋਆਂ ਭਾਲਦੇ, ਸਾਨੂੰ ਮਿਲ ਜਾਣ, ਹਰਜੀਤ ਦੀਆਂ ਕਿਤੋਂ ਮਿਲ ਜਾਣ ਪੁਰਾਣੀਆਂ ਜਾਂ ਸਾਡੀਆਂ ਉਹਦੇ ਨਾਲ ਮਿਲ ਜਾਣ।
ਹਾਂ ਬਾਈ।
ਲੱਭਦੀਆਂ ਨਹੀਂ ਆ ਕਿਤੇ, ਕਿਤੋਂ ਭਲਾ ਲੱਭ ਲੁੱਭ ਜਾਣ।
ਹਾਂ ਬਾਈ।
ਤੇ ਚੱਕਰ ਬਹੁਤ ਜਾਣੀ ਕਿ ਯਾਦਾਂ ਜੁੜੀਆਂ, ਚੱਕਰ ਬਹੁਤ ਮੈਚ ਹੁੰਦੇ ਨੇ।
ਚੱਕਰ, ਹਾਂ। ਚੱਕਰ ਦੇ ਪਲੇਅਰ ਵੀ ਬਹੁਤ ਤਕੜੇ ਹੋਏ ਬਾਈ।
ਸਰਵਣ ਸਿੰਘ।
ਹਾਂ, ਪ੍ਰਿੰਸੀਪਲ ਸਰਵਣ ਸਿੰਘ ਜੀ ਢੁੱਡੀਕੇ।
ਸਰਵਣ ਸਿੰਘ।
ਹਾਂ, ਉਹਨਾਂ ਕੋਲ ਤਾਂ ਸਾਰੇ ਨਾ, ਨਾ ਬਾਈ, ਉਹਨਾਂ ਵਰਗਾ।
ਬੁਲਾਰਾ ਨਹੀਂ ਬਣ ਜਾਣਾ ਕਿਸੇ। ਪ੍ਰੋਫੈਸਰ ਮੱਖਣ ਸਿੰਘ।
ਹਾਂ, ਉਹ ਤਾਂ ਬਾਈ ਬਾਬੇ ਬੋਹੜ ਨੇ ਖੇਡ ਕਬੱਡੀ ਦੇ।
ਹੀਰੇ ਕਬੱਡੀ ਦੇ।
ਤੇ ਬਾਈ ਦੁੱਕੀ ਫਿਰ ਕਿਹੜੀਆਂ ਕਿਹੜੀਆਂ ਕੰਟਰੀਆਂ ਦੇ ਟੂਰ ਲਾਤੇ ਤੁਸੀਂ?
ਟੂਰ ਮੈਂ ਚਾਰ ਵਾਰੀ ਤਾਂ ਮੈਨੂੰ ਉਹਨਾਂ ਨੇ ਸੱਦਿਆ, ਵਾਲਿਆਂ ਨੇ।
ਬਹਿਰੀਨ ਹਾਂਜੀ ਬਾਈ।
ਤੇ ਇੱਕ ਵਾਰੀ ਮੈਂ ਉਧਰ ਨਿਊਜ਼ੀਲੈਂਡ ਜਾ ਆਇਆ।
ਨਿਊਜ਼ੀਲੈਂਡ ਬਾਈ।
ਨਿਊਜ਼ੀਲੈਂਡ ਮੇਰਾ ਬੜਾ, ਪਰਮਾਤਮਾ ਨੇ ਬਹੁਤ ਵਧੀਆ ਸਫ਼ਰ ਕੱਢਿਆ।
ਨਿਊਜ਼ੀਲੈਂਡ ਦਾ ਫਿਰ ਟੂਰ ਬਾਈ ਕਿਹੜੇ ਕਿਹੜੇ ਪ੍ਰਮੋਟਰਾਂ ਦਾ ਮਤਲਬ ਜ਼ਿਆਦਾ ਹੱਥ ਸੀ?
ਨਿਊਜ਼ੀਲੈਂਡ ਗੋਪਾ ਬੈਂਸ।
ਗੋਪਾ ਬੈਂਸ ਭਾਜੀ।
ਕੁਰੂਕਸ਼ੇਤਰ।
ਬਬਲੂ ਦਵਿੰਦਰ, ਬਬਲੂ ਕੁਰੂਕਸ਼ੇਤਰ ਭਾਜੀ।
ਦਲਜੀਤ ਭਾਜੀ।
ਦਲਜੀਤ ਭਾਜੀ।
ਤੇ ਇੱਕ ਆਪਣਾ ਬਾਸੀ ਸਰ।
ਹਾਂਜੀ, ਸਰਬਜੀਤ ਬਾਸੀ ਜੀ।
ਸਰਬਜੀਤ ਬਾਸੀ, ਐਵੇਂ ਬਾਸੀ ਬਾਸੀ ਕਹਿੰਦੇ ਆ ਸਰ।
ਜੀ, ਜੀ।
ਯਾਨੀ ਕਿ ਮੇਨ ਹੀ ਉਹ।
ਜੀ।
ਤੇ ਔਰ ਪੰਮੀ ਬਲੀਨਾ ਆਏ ਹੋਏ ਆ ਉਹ।
ਕਿਆ ਬਾਤ ਆ।
ਦਲਜੀਤ ਭਾਜੀ ਮੈਨੂੰ ਮਿਲੇ ਬਾਗੜੀਆਂ।
ਕਿਆ ਬਾਤ, ਕਿਆ ਬਾਤ ਆ।
ਤੇ ਇੱਕ ਆਪਣਾ ਉਹ ਦੂਜਾ ਦਿਲਾਵਰ ਬਾਈ ਨੇ ਮੈਨੂੰ, ਉਹਨੂੰ ਚੇਤਾ ਬਹੁਤ ਭੁੱਲਦਾ ਦਿਲਾਵਰ ਬਾਈ ਨੂੰ।
ਹਾਂਜੀ।
ਉਹਨੇ ਮੈਨੂੰ ਲੈ ਕੇ ਆਉਣਾ ਤੇ ਉਹਨੂੰ ਚੇਤਾ ਹੀ ਭੁੱਲ ਗਿਆ ਏਅਰਪੋਰਟ ਤੋਂ ਲਿਆਉਣ। ਤੇ ਮੈਂ ਫਿਰ ਉੱਥੇ ਬਾਬਾ ਮੈਨੂੰ ਮੇਰੇ ਨਾਲ ਸੀਗਾ, ਲਾਂਗਰੀ ਆਇਆ, ਉਹਦੇ ਨਾਲ ਮੈਂ ਉੱਥੇ ਰਾਤ ਨੂੰ ਗੁਰਦੁਆਰਾ ਸਾਹਿਬ, ਗੁਰਦੁਆਰੇ ਮੈਂ ਸੀ ਉਹਦੇ ਨਾਲ, ਉਹੀ ਮੈਨੂੰ ਲੈ ਗਿਆ ਉੱਥੇ।
ਕਿੱਥੋਂ ਦੀ ਗੱਲ ਆ ਬਾਈ ਇਹ?
ਇਹ ਉੱਥੋਂ ਦੀ।
ਬਹਿਰੀਨ ਦੀ?
ਨਹੀਂ, ਨਿਊਜ਼ੀਲੈਂਡ ਦੀ।
ਨਿਊਜ਼ੀਲੈਂਡ ਦੀ?
ਹਾਂ, ਨਿਊਜ਼ੀਲੈਂਡ ਦੀ। ਮੈਨੂੰ ਕਹਿੰਦਾ, "ਦੁੱਕੀ ਬਾਈ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ, ਬੜਾ ਹੀਰਾ ਬੰਦਾ।"
ਹਾਂ। ਤੇ ਬਾਈ ਮਾਨ ਸਨਮਾਨ ਕਿਹੜੇ ਕਿਹੜੇ ਹੋ ਗਏ ਅੱਜ ਤੱਕ ਬਾਈ?
ਮਾਨ ਸਨਮਾਨ ਮੇਰੇ ਉੱਥੇ ਉਹਨਾਂ ਨੇ ਕੀਤੇ, ਬਹਰੀਨ ਮੈਨੂੰ ਮੁੰਦਰੀ ਨਾਲ ਕੀਤਾ ਉਹਨਾਂ ਨੇ।
ਓਕੇ ਬਾਈ।
ਤੇ ਇੱਥੇ ਇਹਨਾਂ ਨੇ, ਦੂਜਿਆਂ ਨੇ ਨਾਲ ਨਾ, ਦੂਜਿਆਂ ਨੇ ਨਿਊਜ਼ੀਲੈਂਡ ਵਾਲਿਆਂ ਨੇ ਮੁੰਦਰੀ ਨਾਲ ਕੀਤਾ।
ਨਿਊਜ਼ੀਲੈਂਡ ਵਾਲਿਆਂ ਨੇ
ਇਹਨਾਂ ਨੇ ਮੁੰਦਰੀ। ਬਹਰੀਨ ਵਾਲਿਆਂ ਨੇ ਮੈਨੂੰ ਸੋਨੇ ਦਾ ਦਿੱਤਾ ਛੱਪਰ।
ਛੱਪਰ ਖੱਤਾ, ਹਾਂ ਬਾਈ, ਕਿਆ ਬਾਤ ਹੈ ਬਾਈ।
ਸਰਬਜੀਤ ਤੇ ਉਹ ਆਪਣਾ ਹਰਦੀਪ 70 70 ਵਾਲਾ।
ਕਿਆ ਬਾਤ ਹੈ।
ਬੰਦੇ ਵਧੀਆ, ਹੀਰੇ ਬੰਦੇ ਆ।
ਹਾਂਜੀ, ਹਾਂਜੀ ਬਾਈ। ਨਹੀਂ, ਬੰਦੇ ਬਾਈ ਤੁਹਾਡੀ ਮਿਹਨਤ ਨੂੰ ਸਲੂਟ ਕਰਦੇ ਆ, ਸਲਾਮ, ਪਰ ਕਬੱਡੀ ਨੂੰ ਪਿਆਰ ਕਰਦੇ ਕਰਕੇ ਬਾਈ, ਹਨਾ ਸਾਰੇ।
ਮੈਂ ਤਾਂ ਨਾ ਗੋਪੇ ਨੂੰ ਜਾਣਦਾ ਸੀ, ਨਾ ਬਬਲੂ ਨੂੰ ਜਾਣਦਾ ਸੀ। ਮੈਂ ਉੱਥੇ ਗਿਆ ਜਦੋਂ, ਮੈਂ ਕਿਹਾ, "ਯਾਰ, ਮੈਨੂੰ ਜਿੰਨੇ ਬੰਦਿਆਂ ਨੇ ਸੱਦਿਆ, ਮਿਲਾ ਤਾਂ ਦਿਓ।"
ਹਾਂ, ਫੇਰ?
ਮੈਂ ਜਦੋਂ ਧੰਨਵਾਦ ਕੀਤਾ ਗਰਾਊਂਡ 'ਚ, ਮੈਨੂੰ ਗੋਪਾ ਕਹਿੰਦਾ, "ਬਾਈ, ਸਾਡਾ ਧੰਨਵਾਦ ਨਾ ਕਰ ਤੂੰ, ਧੰਨਵਾਦ ਪਰਮਾਤਮਾ ਦਾ, ਤੇਰੀ ਮਿਹਨਤ ਤੈਨੂੰ ਲੈ ਕੇ ਆਈ।" ਉਹ ਬੰਦਿਆਂ ਨੇ ਬੜਾ ਮਾਣ ਮੈਨੂੰ ਦਿੱਤਾ।
ਹਾਂਜੀ, ਹਾਂਜੀ ਬਾਈ।
ਕਹਿੰਦੇ, "ਤੇਰੀ ਮਿਹਨਤ ਤੈਨੂੰ ਲੈ ਕੇ ਆਈ ਆ।"
ਬੰਦੇ ਹੀ ਹੀਰੇ ਆ ਬਾਈ।
ਉਹ ਕਬੱਡੀ ਲਈ ਜਦੋਂ ਵੀ ਕਰਦੇ ਆ, ਕੁਛ ਨਵਾਂ ਕਰਦੇ ਆ, ਨਵਿਆਂ ਨੂੰ ਹੀ ਮੌਕਾ ਦਿੰਦੇ ਹੈਗੇ।
ਬਾਕੀ ਜਿਹੜੇ ਪਲ ਹਰਜੀਤ ਨਾਲ ਬੀਤੇ ਆ ਨਾ, ਉਹਦੀਆਂ ਹੁਣ ਯਾਦਾਂ ਤੈਨੂੰ ਮੈਂ ਦੱਸ ਨਹੀਂ ਸਕਦਾ ਕਿੰਨੀਆਂ ਸਾਡੇ ਨਾਲ ਜੁੜੀਆਂ ਵਾ।
ਹਾਂ ਬਾਈ। ਹਾਂ ਬਾਈ, ਉਹ ਤਾਂ ਬਾਈ ਅੱਜ ਬੈਠੇ ਬੈਠਿਆਂ ਦਾ ਮੂਡ ਬਣ ਗਿਆ ਮੇਲੇ ਤੇ। ਆਪਾਂ ਨਾ ਕਿਤੇ ਖੁੱਲ੍ਹੇ ਟਾਈਮ ਕਿਸੇ ਦਿਨ ਜਦੋਂ ਤੁਸੀਂ ਫ੍ਰੀ ਹੋਏ ਤੇ ਉਦੋਂ ਆਪਾਂ ਕਿਸੇ ਖੁੱਲ੍ਹੇ ਟਾਈਮ ਵਾਲਾ ਘੰਟੇ 2 ਘੰਟੇ ਚਾਹੀਦੇ ਆ ਦੁੱਕੀ ਨਾਲ, ਜੇ ਸਾਰਾ ਕਬੱਡੀ ਦਾ ਸਿਸਟਮ ਫਰੋਲਣਾ ਨਾ।
ਪੁੱਛਣਾ ਨਾ ਫਿਰ ਮੁੱਢ ਤੋਂ ਲੈ ਕੇ।
ਹਾਂ ਬਾਈ।
2 ਘੰਟੇ ਤਾਂ ਲੱਗਣਗੇ ਬਾਈ।
ਹਾਂ, 2 ਘੰਟੇ ਤਾਂ ਲੱਗਣਗੇ। ਦੁੱਕੀ ਬਾਈ, ਤੇਰਾ ਧੰਨਵਾਦ ਬਾਈ, ਮਿਹਰਬਾਨੀ ਟਾਈਮ ਦੇਣ ਲਈ।
ਬਾਈ, ਬਹੁਤ ਬਹੁਤ thank you.
Thank you ਬਾਈ, ਮਿਹਰਬਾਨੀ ਬਾਈ।